ਰਾਸ਼ਟਰ ਦਾ ਨਿਰਮਾਤਾ ਅਧਿਆਪਕ ਜਾਂ ਬੰਧੂਆ ਮਜ਼ਦੂਰ? ਛੁੱਟੀਆਂ ਦੇ ਬਾਵਜੂਦ ਡਿਊਟੀ ਉੱਤੇ ਸੱਦਣ ਦਾ ਸਿਲਸਿਲਾ ਜਾਰੀ, ਪ੍ਰਸ਼ਾਸਨ ਨੇ ਸਾਧੀ ਚੁੱਪ। ਸਿੱਖਿਆ ਵਿਭਾਗ ਤੇ ਪ੍ਰਸ਼ਾਸਨ ਨੇ ਅੱਖਾਂ ਤੇ ਪੱਟੀ ਕਿਉਂ ਬੰਨੀ ਹੋਈ ਹੈ? ਨਿੱਜੀ ਸਕੂਲ ਸਿੱਖਿਆ ਦਾ ਮੰਦਰ ਹੈ ਜਾਂ ਸ਼ੋਸ਼ਣ ਦਾ ਅੱਡਾ? ਪ੍ਰਾਈਵੇਟ ਸਕੂਲਾਂ ਵਿੱਚ ਅਧਿਆਪਕਾਂ ਦੀ ਲੁੱਟ ਬੰਦ ਕਰੋ। ਕੀ ਪ੍ਰਸ਼ਾਸਨ ਇਹਨਾਂ ਸਕੂਲ ਮਾਲਕਾਂ ਅੱਗੇ ਬੇਬਸ ਹੈ? ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime ਤੇ ਮੈਂ ਹਾਂ ਰਕੇਸ਼ ਸਿੰਘ ਰਾਣਾ। ਕੀ ਤੁਹਾਨੂੰ ਪਤਾ ਹੈ ਪੰਜਾਬ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਮਤਲਬ ਸਿਰਫ ਬੱਚਿਆਂ ਲਈ ਹੁੰਦਾ ਹੈ? ਅਧਿਆਪਕਾਂ ਲਈ ਇਹ ਛੁੱਟੀਆਂ ਸਿਰਫ ਕਾਗਜ਼ਾਂ ਤੱਕ ਸੀਮਤ ਹਨ। ਜਦੋਂ ਪੂਰਾ ਸੂਬਾ ਭਿਆਨਕ ਗਰਮੀ ਜਾਂ ਸਰਦੀ ਕਰਕੇ ਘਰਾਂ ਦੇ ਵਿੱਚ ਬੈਠਾ ਹੁੰਦਾ ਹੈ, ਉਦੋਂ ਸਾਡਾ ਰਾਸ਼ਟਰ ਨਿਰਮਾਤਾ ਸਕੂਲਾਂ ਦੇ ਵਿੱਚ ਪਸੀਨਾ ਬਹਾ ਰਿਹਾ ਹੁੰਦਾ ਹੈ, ਪੜ੍ਹਾਉਣ ਲਈ ਨਹੀਂ ਬਲਕਿ ਸਕੂਲ ਪ੍ਰਬੰਧਕਾਂ ਦੀ ਗੁਲਾਮੀ ਕਰਨ ਲਈ। ਛੁੱਟੀਆਂ ਦੇ ਬਾਵਜੂਦ ਉਹਨਾਂ ਨੂੰ ਸਕੂਲ ਬੁਲਾ ਕੇ ਮਾਨਸਿਕ ਅਤੇ ਸਰੀਰਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸਰਕਾਰ ਨੋਟੀਫਿਕੇਸ਼ਨ ਜਾਰੀ ਕਰਦੀ ਹੈ ਕਿ ਸਕੂਲ ਬੰਦ ਰਹਿਣਗੇ, ਪਰ ਇਹ ਹੁਕਮ ਸਿਰਫ ਸਰਕਾਰੀ ਸਕੂਲਾਂ ਲਈ ਹਨ। ਪ੍ਰਾਈਵੇਟ ਸਕੂਲ ਪ੍ਰਬੰਧਕਾਂ ਨੂੰ ਇੰਨੀ ਦਲੇਰੀ ਕਿੱਥੋਂ ਮਿਲਦੀ ਹੈ ਕਿ ਉਹ ਸਰਕਾਰੀ ਹੁਕਮਾਂ ਨੂੰ ਟਿੱਚ ਜਾਣਦੇ ਹਨ? ਅਧਿਆਪਕਾਂ ਦਾ ਸ਼ੋਸ਼ਣ ਸ਼ਰੇਆਮ ਜਾਰੀ ਹੈ, ਪਰ ਸਿੱਖਿਆ ਵਿਭਾਗ ਤੇ ਪ੍ਰਸ਼ਾਸਨ ਨੇ ਅੱਖਾਂ ਉੱਤੇ ਪੱਟੀ ਕਿਉਂ ਬੰਨੀ ਹੋਈ ਹੈ? ਅਧਿਆਪਕ ਰਾਸ਼ਟਰ ਦਾ ਨਿਰਮਾਤਾ ਹੈ, ਪਰ ਅੱਜ ਦਾ ਨਿੱਜੀ ਸਕੂਲ ਅਧਿਆਪਕ ਸਿਰਫ ਇੱਕ ਮਜ਼ਦੂਰ ਬਣ ਕੇ ਰਹਿ ਗਿਆ ਹੈ, ਜਿਸ ਦੇ ਹੱਕਾਂ ਦੀ ਰੱਖਿਆ ਕਰਨ ਵਾਲਾ ਕੋਈ ਨਹੀਂ। ਸਵਾਲ ਇਹ ਹੈ ਕਿ ਪ੍ਰਸ਼ਾਸਨ ਨੂੰ ਇਹ ਨਜ਼ਰ ਨਹੀਂ ਆਉਂਦਾ ਜਾਂ ਫਿਰ ਇਹਨਾਂ ਵੱਡੇ ਸਕੂਲ ਦੇ ਮਾਲਕਾਂ ਤੱਕ ਪਹੁੰਚਣ ਦੀ ਹਿੰਮਤ ਕਿਸੇ ਵਿੱਚ ਨਹੀਂ ਹੈ। ਜੇਕਰ ਕੋਈ ਅਧਿਆਪਕ ਆਵਾਜ਼ ਉਠਾਉਂਦਾ ਹੈ ਤਾਂ ਉਸ ਨੂੰ ਨੌਕਰੀ ਤੋਂ ਕੱਢਣ ਦੀ ਧਮਕੀ ਦਿੱਤੀ ਜਾਂਦੀ ਹੈ। ਇਹ ਸਿੱਖਿਆ ਦੇ ਮੰਦਰ ਨੇ ਜਾਂ ਫਿਰ ਸ਼ੋਸ਼ਣ ਦਾ ਅੱਡਾ? ਅੱਜ ਇਹ ਵੀਡੀਓ ਉਹਨਾਂ ਸਾਰੇ ਅਧਿਆਪਕਾਂ ਲਈ ਹੈ ਜੋ ਚੁੱਪ ਰਹਿ ਕੇ ਇਹ ਸਭ ਸਹਿ ਰਹੇ ਹਨ। ਦੋਸਤੋ, ਜੇ ਅੱਜ ਨਹੀਂ ਬੋਲਾਂਗੇ ਤਾਂ ਇਹ ਸ਼ੋਸ਼ਣ ਕਦੇ ਖਤਮ ਨਹੀਂ ਹੋਵੇਗਾ। ਸਿੱਖਿਆ ਮੰਤਰੀ ਜੀ, ਕੀ ਤੁਹਾਡੀਆਂ ਹਦਾਇਤਾਂ ਸਿਰਫ ਫੇਸਬੁੱਕ ਪੋਸਟਾਂ ਤੱਕ ਸੀਮਤ ਹਨ? ਇਹਨਾਂ ਨਿੱਜੀ ਸਕੂਲਾਂ ਤੇ ਕਾਰਵਾਈ ਕਦੋਂ ਹੋਵੇਗੀ? ਸਰਕਾਰ ਅਤੇ ਪ੍ਰਸ਼ਾਸਨ ਦੀ ਚੁੱਪ ਉੱਤੇ ਵੀ ਸਵਾਲ ਖੜੇ ਹੁੰਦੇ ਹਨ। ਨੰਬਰ ਇੱਕ, ਨਿਗਰਾਨੀ ਦੀ ਕਮੀ। ਕੀ ਸਿੱਖਿਆ ਵਿਭਾਗ ਦੇ ਅਧਿਕਾਰੀ ਇਹਨਾਂ ਉਲੰਘਣਾਵਾਂ ਤੋਂ ਅਣਜਾਣ ਹਨ? ਨੰਬਰ ਦੋ, ਸ਼ਿਕਾਇਤ ਸੈੱਲ ਦੀ ਘਾਟ। ਅਧਿਆਪਕ ਆਪਣੀ ਪਛਾਣ ਗੁਪਤ ਰੱਖ ਕੇ ਸ਼ਿਕਾਇਤ ਕਿੱਥੇ ਕਰਨ? ਨੌਕਰੀ ਜਾਣ ਦੇ ਡਰੋਂ ਕੋਈ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦਾ। ਨੰਬਰ ਤਿੰਨ, ਪੱਖਪਾਤੀ ਰਵੱਈਆ। ਪ੍ਰਸ਼ਾਸਨ ਵੱਲੋਂ ਵੱਡੇ ਨਿੱਜੀ ਸਕੂਲਾਂ ਖਿਲਾਫ ਕਾਰਵਾਈ ਕਰਨ ਤੋਂ ਗੁਰੇਜ਼ ਕੀਤਾ ਜਾਂਦਾ ਹੈ, ਜਿਸ ਕਾਰਨ ਇਹਨਾਂ ਦੇ ਹੌਸਲੇ ਬੁਲੰਦ ਹਨ। ਜ਼ਰੂਰਤ ਹੈ ਸਿੱਖਿਆ ਵਿਭਾਗ ਛੁੱਟੀਆਂ ਦੇ ਦੌਰਾਨ ਅਧਿਆਪਕਾਂ ਦੀ ਹਾਜ਼ਰੀ ਦੀ ਚੈਕਿੰਗ ਲਈ ਸਪੈਸ਼ਲ ਟਾਸਕ ਫੋਰਸ ਬਣਾਵੇ, ਨਿਯਮ ਤੋੜਨ ਵਾਲੇ ਸਕੂਲਾਂ ਦੀ ਮਾਨਤਾ ਰੱਦ ਕੀਤੀ ਜਾਵੇ ਜਾਂ ਭਾਰੀ ਜੁਰਮਾਨਾ ਲਗਾਇਆ ਜਾਵੇ। ਅਧਿਆਪਕਾਂ ਲਈ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਜਾਵੇ ਜਿੱਥੇ ਉਹ ਆਪਣੀ ਸਮੱਸਿਆ ਦੱਸ ਸਕਣ। ਜੇਕਰ ਸਰਕਾਰ ਨੇ ਜਲਦ ਹੀ ਇਸ ਪਾਸੇ ਧਿਆਨ ਨਾ ਦਿੱਤਾ ਤਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਅਧਿਆਪਕਾਂ ਦਾ ਮਨੋਬਲ ਡਿੱਗਣਾ ਤੈਅ ਹੈ, ਜਿਸ ਦਾ ਸਿੱਧਾ ਅਸਰ ਸਿੱਖਿਆ ਦੇ ਮਿਆਰ ਉੱਤੇ ਪਵੇਗਾ। ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਅੱਖਾਂ ਅਤੇ ਕੰਨ ਬੰਦ ਕਰਕੇ ਬੈਠੀ ਸਰਕਾਰ ਅਤੇ ਪ੍ਰਸ਼ਾਸਨ ਤੱਕ ਪਹੁੰਚ ਸਕੇ। ਧੰਨਵਾਦ।